Hyundai ਵੱਲੋਂ ਇੱਕ ਨਵਾਂ ਜਿਹੜਾ ਕਰੇਟਾ ਦਾ ਮਾਡਲ ਹੈ, ਉਹ ਲਾਂਚ ਕੀਤਾ ਗਿਆ। ਇਹ ਉਹ ਨਵਾਂ ਮਾਡਲ ਹੈ, ਇਹ ਉਹ ਨਵੀਂ ਕਾਰ ਹੈ ਜਿਹੜੀ ਲਾਂਚ ਕੀਤੀ ਗਈ ਹੈ, ਦਾ ਨਿਊ Hyundai Creta। ਸੋ ਇਹ ਨਵਾਂ ਮਾਡਲ ਲਾਂਚ ਹੋਇਆ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਵਧੀਆ ਲੱਗ ਰਿਹਾ।
ਲੁੱਕ ਕਾਫੀ ਚੇਂਜ ਕਰਤੀ ਇਹਨਾਂ ਨੇ ਤੇ ਹਰ ਫੀਚਰ ਬਹੁਤ ਵਧੀਆ ਇਹਦਾ ਦੇਖਣ ਵਾਲਾ, ਤੇ ਨਾਲੇ ਇਹਦਾ ਇੰਟੀਰੀਅਰ ਵੀ ਮਤਲਬ ਕਿ ਦੇਖਣ ਵਾਲਾ ਹੈ, ਲਗਜ਼ਰੀ ਗੱਡੀ ਦਾ।
ਸਾਰੇ ਜਾਣਦੇ ਨੇ ਕਿ ਕਰੇਟਾ ਇੱਕ ਅਜਿਹੀ ਕਾਰ ਹੈ ਕਿ ਦੇਸ਼ ਦੇ ਵਿੱਚ ਹਰ 5 ਮਿੰਟ ਬਾਅਦ ਇੱਕ ਜਿਹੜੀ ਗੱਡੀ ਵਿਕਦੀ ਹੈ, ਉਹ ਕਰੇਟਾ ਹੁੰਦੀ ਹੈ।
ਤੇ ਅੱਜ ਅਗੇਨ ਕਰੇਟਾ ਲਾਂਚ ਹੋਈ ਹੈ। ਅਪਰੋਕਸ 8 ਸਾਲ ਕਰੇਟਾ ਨੂੰ ਹੋ ਗਏ ਆਂਦੇ ਕੰਟੀਨਿਊ, ਤੇ 8 ਸਾਲ ਤੋਂ ਗੱਡੀ ਵੇਟਿੰਗ ਤੇ ਹੈ।
ਨਵਾਂ ਮਾਡਲ ਹੈ, ਆਊਟਲੁੱਕ ਕਿੱਦਾਂ ਦੀ ਲੱਗੀ?
आउटलुक अपडेटेड है सर, अच्छी अपडेट कर रहे हैं car.
You like it?
Yes sir, yes.
360 degree camera Creta 'ਚ ਆ ਗਿਆ। ਅਗੇਨ ਆਪਾਂ ਗੱਲ ਕਰੀਏ ਤਾਂ ਫਰੰਟ ਕੈਮਰਾ ਸੈਂਸਰ ਕਾਰ 'ਚ ਹੈ, ਡਿਊਲ ਜ਼ੋਨ AC ਹੈ, ਸਟੈਂਡਰਡ ਟੈਲੀਸਕੋਪ ਸਟੀਅਰਿੰਗ ਹੈ, ਨਿਊ ਬੋਲਡ ਲੁੱਕ ਹੈ, ਸਰਾਊਂਡਿੰਗ ਮਿਰਰ ਹੈ ਐਂਡ 10.2 5G display ਹੈ, ਮੈਨੂਅਲ 'ਚ ਵੀ ਅਡਾਸ ਹੈ ਤੇ 6 ਏਅਰ ਬੈਗ ਨਾਲ ਆ ਰਹੀ ਹੈ ਤੇ ਬੇਸਿਕ ਮਾਡਲ ਵੀ ਇਹਦੇ 'ਚ 6 ਏਅਰ ਬੈਗਸ ਆ ਰਹੇ ਹੈ।
Amazing always. I am always waiting for Creta, new Creta.
ਕਈਆਂ ਨੂੰ ਮਾਰਕੀਟ ਲੱਗ ਰਿਹਾ ਸੀ ਕਿ ਕਰੇਟਾ ਆਏਗੀ ਤਾਂ ਹੁੰਡਈ ਵਾਲੇ ਡੀਜ਼ਲ ਨਹੀਂ ਦੇਣਗੇ। ਅਦਰਸ ਕੰਪਨੀ ਨੇ ਡੀਜ਼ਲ ਗੱਡੀ ਬੰਦ ਕਰਤੀ ਹੈ। ਓਨਲੀ ਹੁੰਡਈ ਹੈਗੀ ਜਿਹੜੀ ਕਰੇਟਾ ਤੁਹਾਨੂੰ ਇਸ ਵਾਰ ਵੀ ਉਹਨੇ ਡੀਜ਼ਲ 'ਚ ਦਿੱਤੀ ਹੈ। ਡੀਜ਼ਲ ਐਂਡ ਪੈਟਰੋਲ ਦੋਨਾਂ 'ਚੋਂ ਹੈ।
ਅਸੀਂ ਤਾਂ ਪਹਿਲਾਂ ਪੁਰਾਣੇ ਅਸੀਂ ਹੁੰਡਾਈ ਦੇ ਹੈਗੇ ਆ ਤੇ ਅਸੀਂ ਦੁਬਾਰਾ ਫਿਰ ਹੀ ਹੁੰਡਾਈ ਨੂੰ ਹੀ ਪ੍ਰੈਫਰ ਕਰਦੇ ਹਾਂ।
ਕਲਰਸ ਇਸ ਵਾਈਟ ਆ ਰਿਹਾ, ਵਾਈਟ ਹੈ, ਬਲੈਕ ਹੈ, ਗ੍ਰੇ ਹੈ ਐਂਡ ਇੱਕ ਨਿਊ ਕਲਰ ਬਲੈਕ ਵੀ ਆ ਰਿਹਾ। ਇੱਕ ਨਿਊ ਕਲਰ ਉਹਨਾਂ ਨੇ ਹੁੰਡਈ ਨੇ ਹੋਰ ਲਾਂਚ ਕੀਤਾ ਹੈ। ਬੇਸ ਮਾਡਲ ਜਿਹੜਾ ਅਪਰੋਕਸ price, ਸ਼ੋਰੂਮ price ਹੈ, 11 ਲੱਖ ਤੋਂ ਸਟਾਰਟ ਹੈ, 10 ਲੱਖ 99 ਜਾਂ 900 ਦੀ ਕਾਰ ਹੈ ਪੈਟਰੋਲ। ਪ੍ਰਾਈਸ ਹਜੇ ਸਾਨੂੰ ਲਾਂਚ ਅੱਜ ਆ ਗਿਆ ਪ੍ਰਾਈਸ ਤੇ ਇਵਨਿੰਗ ਤੱਕ ਅਸੀਂ ਸਾਨੂੰ WhatsApp ਜੋ ਵੀ ਸਾਡੇ ਕਸਟਮਰਸ ਹੈ, ਉਹਨਾਂ ਨੂੰ ਅਸੀਂ ਕਲੀਅਰ ਕਰ ਦਾਂਗੇ ਜੋ ਵੀ ਔਨ ਰੋਡ ਪ੍ਰਾਈਸ ਪਏਗੀ। ਤੇ ਲੁਧਿਆਣਾ ਵਾਲੇ ਬਹੁਤ ਲਾਈਕ ਕਰ ਰਹੇ ਆ ਕਾਰ ਨੂੰ ਤੇ ਅੱਛੀ ਬੁਕਿੰਗ ਸਹੀ ਕਰ ਚੁੱਕੇ ਆ। ਅਪਰੋਕਸ 500 ਪਲੱਸ ਅਸੀਂ ਬੁਕਿੰਗ ਕਰ ਚੁੱਕੇ ਹਾਂ ਤੇ ਬੁਕਿੰਗ ਓਪਨ ਕੀਤੇ ਸਾਨੂੰ ਅਪਰੋਕਸ 1 ਵੀਕ ਹੋਇਆ ਤੇ ਕਾਫੀ ਅੱਛਾ ਰਿਸਪੌਂਸ ਆ ਰਿਹਾ ਕੰਪਨੀ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ ਤੇ ਮੈਂ ਅਮਨ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸੋ ਦੇਸ਼ ਦੇ ਵਿੱਚ ਗੱਲ ਕੀਤੀ ਜਾਵੇ, ਕਰੇਟਾ ਇੱਕ ਅਜਿਹੀ ਕਾਰ ਹੈ ਜੋ ਹਰ ਇੱਕ ਭਾਰਤੀ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ। ਸੋ ਇਸੇ ਚੀਜ਼ ਨੂੰ ਵੇਖਦੇ ਹੋਏ ਹੁਣ ਹੁੰਡਈ ਵੱਲੋਂ ਇੱਕ ਨਵਾਂ ਜਿਹੜਾ ਕਰੇਟਾ ਦਾ ਮਾਡਲ ਹੈ, ਉਹ ਲਾਂਚ ਕੀਤਾ ਗਿਆ। ਸੋ ਨਾਰਦਰਨ ਹੁੰਡਈ ਦੇ ਸ਼ੋਰੂਮ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਦੇ ਵਿੱਚ ਵਿਖਾਵਾਂਗੇ ਕਿ ਇਹ ਉਹ ਨਵਾਂ ਮਾਡਲ ਹੈ, ਇਹ ਉਹ ਨਵੀਂ ਕਾਰ ਹੈ ਜਿਹੜੀ ਲਾਂਚ ਕੀਤੀ ਗਈ ਹੈ, ਦਾ ਨਿਊ Hyundai Creta। ਸੋ ਜਿੱਥੇ ਜਿੰਨੇ ਪੁਰਾਣੇ ਹੁੰਡਈ ਦੇ ਕਸਟਮਰ ਨੇ, ਉਹਨਾਂ ਦੀ ਡਿਮਾਂਡ ਦੇ ਉੱਪਰ ਨਵੇਂ ਫੀਚਰਸ ਦੇ ਨਾਲ ਇਹ ਜਿਹੜੀ ਕਾਰ ਲਾਂਚ ਕੀਤੀ ਗਈ ਹੈ। ਅੱਜ ਅਸੀਂ ਨਾਰਦਰਨ ਹੁੰਡਈ ਦੇ ਸ਼ੋਰੂਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੁਰਾਣੇ ਕਸਟਮਰਸ ਦੇ ਵਿੱਚ ਉਤਸ਼ਾਹ ਸੀ, ਉਸ ਦੇ ਨਾਲ ਨਾਲ ਨਵੇਂ ਕਸਟਮਰ ਜਿਹੜੇ ਨੇ ਉਹ ਫਰਸਟ ਲੁੱਕ ਵੇਖਣ ਦੇ ਲਈ ਸ਼ੋਰੂਮ ਦੇ ਵਿੱਚ ਪਹੁੰਚ ਰਹੇ ਨੇ। ਸੋ ਬਹੁਤ ਹੀ ਪਿਆਰੀ ਜਿਹੜੀ ਇਹਦੀ ਨਵੀਂ ਬਣਤਰ ਹੈ, ਥੋੜਾ ਬਹੁਤ ਮਾਡਲ ਦੇ ਵਿੱਚ ਚੇਂਜ ਕੀਤਾ ਗਿਆ, ਨਵੇਂ ਫੀਚਰਸ ਲੈ ਕੇ ਆਏ ਆ। ਐਡਵਾਂਟੇਜ ਦੀ ਗੱਲ ਕੀਤੀ ਜਾਵੇ, ਉਸ ਬਾਰੇ ਤਾਂ ਸਾਰੇ ਜਾਣਦੇ ਨੇ ਕਿ creta ਇੱਕ ਅਜਿਹੀ ਕਾਰ ਹੈ ਕਿ ਦੇਸ਼ ਦੇ ਵਿੱਚ ਹਰ 5 ਮਿੰਟ ਬਾਅਦ ਇੱਕ ਜਿਹੜੀ ਗੱਡੀ ਵਿਕਦੀ ਹੈ, ਉਹ creta ਹੁੰਦੀ ਹੈ। ਸੋ ਹਰ ਇੱਕ ਦੀ ਪਸੰਦ ਬਣਦੀ ਜਾ ਰਹੀ ਹੈ। ਸੋ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਪੁਰਾਣੇ ਕਸਟਮਰ ਨੇ ਹੁੰਡਈ ਦੇ ਔਰ ਜਿਹੜੇ ਨਵੇਂ ਇਸ ਕਾਰ ਨੂੰ ਵੇਖਣ ਦੇ ਲਈ, ਫਸਟ ਲੁੱਕ ਦੇ ਲਈ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਲੁਧਿਆਣਾ ਦੇ ਵਿੱਚ ਜਲੰਧਰ ਬਾਈਪਾਸ ਦੇ ਨਜ਼ਦੀਕ ਨਾਰਦਰਨ ਹੁੰਡਈ ਦਾ ਜਿਹੜਾ ਇਹ ਸ਼ੋਰੂਮ ਹੈ, ਉੱਥੇ ਲਾਂਚਿੰਗ ਕੀਤੀ ਗਈ ਹੈ ਇਸ ਨਵੇਂ creta ਦੇ ਮਾਡਲ ਦੀ। ਸੋ ਕੀ ਕੀ ਇਸ ਦੇ ਅਲੱਗ ਫੀਚਰਸ ਨੇ ਔਰ ਕੀ ਡਿਫਰੈਂਟ ਹੈ ਇਸ ਵਾਰ, ਉਸ ਬਾਰੇ ਸਾਰੀ ਜਾਣਕਾਰੀ ਵੀ ਹਾਸਲ ਕਰਾਂਗੇ। ਸੋ ਗੱਲਬਾਤ ਕਰਾਂਗੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਇਸ ਗੱਡੀ ਨੂੰ ਵੇਖਣ ਦੇ ਲਈ ਅੱਜ ਪਹਿਲੇ ਦਿਨ ਪਹੁੰਚੇ ਨੇ। ਕੁਝ ਪੁਰਾਣੇ ਕਸਟਮਰ ਜਿਹੜੇ ਨੇ, ਜੋ ਕਾਫੀ ਸਮੇਂ ਤੋਂ ਹੁੰਡਈ ਦੇ ਨਾਲ ਜੁੜੇ ਹੋਏ ਨੇ, ਔਰ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਜਿਹੜੇ ਫਰਸਟ ਲੁੱਕ ਵੇਖ ਕੇ ਇੱਥੇ ਪਹੁੰਚੇ ਨੇ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਮੇਰਾ ਸਰਬਜੀਤ ਸਿੰਘ।
ਸਰਬਜੀਤ ਜੀ, ਹੁੰਡਈ ਦੇ ਪਹਿਲਾ ਕਸਟਮਰ ਹੋ ਜਾਂ ਤੁਸੀਂ ਅੱਜ ਪਹਿਲੀ ਵਾਰ ਗੱਡੀ ਦੇਖਣ ਆਏ ਹੋ?
ਪਹਿਲਾ ਕਸਟਮਰ ਹੈ ਜੀ।
ਪਹਿਲਾਂ ਕਿਹੜੀ ਗੱਡੀ ਹੈ ਤੁਹਾਡੇ ਕੋਲ ਹੁੰਡਈ?
Venue, Venue.
Venue. ਸੋ ਇਹ ਨਵਾਂ ਮਾਡਲ ਲਾਂਚ ਹੋਇਆ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਵਧੀਆ ਲੱਗ ਰਿਹਾ।
ਲੁੱਕ ਕਾਫੀ ਚੇਂਜ ਕਰਤੀ ਇਹਨਾਂ ਨੇ ਤੇ ਹਰ ਫੀਚਰ ਬਹੁਤ ਵਧੀਆ ਇਹਦਾ ਦੇਖਣ ਵਾਲਾ ਤੇ ਨਾਲੇ ਇਹਦਾ ਇੰਟੀਰੀਅਰ ਵੀ ਮਤਲਬ ਕਿ ਦੇਖਣ ਵਾਲਾ ਹੈ, ਲਗਜ਼ਰੀ ਗੱਡੀ ਦਾ ਫੀਲਿੰਗ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਸੀ ਕਿ ਨਵਾਂ ਮਾਡਲ ਲਾਂਚ ਹੋਣ ਲੱਗਿਆ?
ਨਹੀਂ, ਸਾਨੂੰ ਕੰਪਨੀ ਵੱਲੋਂ ਇਨਵੀਟੇਸ਼ਨ ਆਇਆ ਸੀ ਤੇ ਉਹਨਾਂ ਨੇ ਦੱਸਿਆ ਸੀ ਸਾਨੂੰ ਕਿ
ਇਨਵੀਟੇਸ਼ਨ ਆਇਆ ਸੀ? ਸੋ ਪਹਿਲਾਂ ਜਿਹੜੀ ਗੱਡੀ ਹੈ ਤੁਹਾਡੇ ਕੋਲ ਹੁੰਡਈ ਦੀ ਵੈਨਿਊ, ਉਹ ਕਿਸ ਤਰ੍ਹਾਂ ਦੀ ਹੈ? ਐਡਵਾਂਟੇਜ ਉਹਦੀ ਕਿਸ ਤਰ੍ਹਾਂ ਦੀ ਹੈ?
ਉਹ ਵੀ ਗੱਡੀ ਬਹੁਤ ਵਧੀਆ ਜੀ, ਫਸਟ ਕਲਾਸ। ਤਾਂ ਹੀ ਅਸੀਂ ਤਾਂ ਪਹਿਲਾਂ ਪੁਰਾਣੇ ਅਸੀਂ ਹੁੰਡਾਈ ਦੇ ਹੈਗੇ ਆ ਤੇ ਅਸੀਂ ਦੁਬਾਰਾ ਫਿਰ ਹੀ ਹੁੰਡਾਈ ਨੂੰ ਹੀ ਪ੍ਰੈਫਰ ਕਰਦੇ ਹਾਂ।
ਹੁਣ ਨਵਾਂ ਮਾਡਲ ਆਇਆ, ਕੀ ਐਕਸਚੇਂਜ ਕਰੋਗੇ, ਵੈਨਿਊ ਦੇ ਕੇ ਲੈ ਕੇ ਜਾਓਗੇ?
ਨਹੀਂ, ਮਨ ਤਾਂ ਬਹੁਤ ਕਰ ਰਿਹਾ, ਹਲੇ ਦੇਖ ਲਾਂਗੇ, ਕੋਈ ਗੱਲ ਨਹੀਂ।
Okay, thank you so much. ਸੋ ਜੋ ਲੋਕ ਪਹੁੰਚੇ ਨੇ ਅੱਜ ਇਸ ਕਾਰ ਨੂੰ ਵੇਖਣ ਦੇ ਲਈ, ਉਹਨਾਂ ਨਾਲ ਗੱਲਬਾਤ ਕਰਾਂਗੇ, ਰਿਵਿਊ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
मेरा नाम दिनकर है जी।
ਦਿਨਕਰ, ਕਾਰ ਵੇਖਣ ਦੇ ਲਈ ਆਏ ਹੋ ਅੱਜ?
हाँ जी, डेफिनेटली।
ਸੋ ਕਿਸ ਤਰ੍ਹਾਂ ਦੀ ਲੱਗੀ ਹੈ ਨਵੀਂ ਜਿਹੜੀ creta ਹੈ?
काफ़ी अच्छा लग रहा है जी देख के कार। एक इनोवेशन अच्छी की है, फीचर।
ਤੁਸੀਂ ਨਵੇਂ ਕਸਟਮਰ ਹੋ ਹੁੰਡਈ ਦੇ ਜਾਂ ਪੁਰਾਣੇ ਜੁੜੇ ਹੋਏ ਹੁੰਡਈ ਦੇ ਨਾਲ?
पुराने हैं हम Hyundai के कस्टमर।
ਪਹਿਲਾਂ ਕਿਹੜੀ ਕਾਰ ਹੈ ਤੁਹਾਡੇ ਕੋਲ ਹੁੰਡਈ ਦੀ?
मेरे पास creta भी है और i20 भी रखी हुई है मैंने।
ਸੋ ਕਿਸ ਤਰ੍ਹਾਂ ਦਾ ਲੱਗਿਆ ਜਿਹੜਾ ਨਵਾਂ ਮਾਡਲ ਹੈ, ਆਊਟਲੁੱਕ ਕਿੱਦਾਂ ਦੀ ਲੱਗੀ ਇਹਦੀ?
आउटलुक अपडेटेड है सर, अच्छी अपडेट कर रहे हैं car.
You like it?
Yes sir, yes.
Thank you so much. So ਤੁਸੀਂ ਵੇਖ ਸਕਦੇ ਹੋ ਕਿ ਲੋਕ ਹਰ ਇੱਕ ਚੀਜ਼ ਜਿਹੜੀ ਆ ਵੇਖ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਜਾਣਨ ਦੀ ਕਿ ਕੀ ਵੱਖਰਾ ਹੈ, ਕੀ ਨਵਾਂ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਰਿਸ਼ੀ।
ਰਿਸ਼ੀ, ਅੱਜ ਆਏ ਹੋ ਕਾਰ ਵੇਖਣ ਦੇ ਲਈ, ਕਿੱਦਾਂ ਦੀ ਲੱਗੀ ਕਾਰ?
Sir, amazing always. I am always waiting for Creta, new Creta.
ਪਹਿਲਾਂ ਕਿਹੜੀ ਕਾਰ ਹੈ ਤੁਹਾਡੇ ਕੋਲ creta?
ਮੇਰੇ ਕੋਲ ਵਰਨਾ ਵੀ ਹੈਗੀ, i20 ਵੀ ਹੈਗੀ ਹੈ ਜੀ।
ਸੋ ਕੀ ਲੱਗਦਾ ਇਹ ਡਿਫਰੈਂਟ ਹੈ ਥੋੜੀ ਜੀ ਔਰ ਕੋਸ਼ਿਸ਼ ਕਰੋਗੇ ਇਸ ਨੂੰ ਪਰਚੇਸ ਕਰਨ ਦੇ ਲਈ?
ਬਿਲਕੁਲ ਸਰ, ਮੈਂ ਬਿਲਕੁਲ ਇਸ ਲਈ ਆਇਆ ਸੀਗਾ। ਰਿਵਿਊ ਵੀ ਅੱਛੇ ਹੈਗੇ ਨੇ ਇਹਦੇ ਤੇ ਮੈਂ ਇਹੀ ਕੋਸ਼ਿਸ਼ ਰਹੇਗੀ ਤੇ ਹੁਣ ਇਹਨੂੰ ਚੇਂਜ ਕਰਾਂਗਾ ਮੈਂ ਇੱਕ ਕਾਰ ਨੂੰ ਆਪਣੀ।
Okay, thank you so much. So ਤੁਸੀਂ ਸੁਣਿਆ ਕਿ ਲੋਕ ਜਿਹੜੇ ਨੇ, ਕੁਝ ਪੁਰਾਣੇ ਕਸਟਮਰ ਨੇ ਔਰ ਕੁਝ ਨਵੇਂ ਕਸਟਮਰ ਵੀ ਆ ਰਹੇ ਨੇ। ਜਿਹੜੇ ਪੁਰਾਣੇ ਕਸਟਮਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਆਊਟਲੁੱਕ ਬਹੁਤ ਅੱਛੀ ਹੈ, ਡਿਫਰੈਂਟ ਹੈ ਔਰ ਕੋਸ਼ਿਸ਼ ਕਰਾਂਗੇ ਕਿ ਪੁਰਾਣੀ ਕਾਰ ਦੇ ਨਾਲ ਇਸ ਨਵੀਂ ਕਾਰ ਨੂੰ ਰਿਪਲੇਸ ਕੀਤਾ ਜਾਵੇ ਔਰ ਬਹੁਤ ਜਲਦ ਇਹ ਜਿਹੜੀ ਕਾਰ ਹੈ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੌਰਵ ਹੈ ਜੀ।
ਸਰ, ਜਿਹੜੀ ਗੱਡੀ ਅੱਜ ਲਾਂਚ ਕੀਤੀ ਹੈ creta, ਉਹਦੇ ਬਾਰੇ ਥੋੜਾ ਦੱਸੋ।
ਸਰ ਦੇਖੋ, creta ਲਾਂਚ ਹੋਈ ਹੈ ਅੱਜ। ਪਹਿਲੀ creta 2015 ਅਗਸਤ 'ਚ ਲਾਂਚ ਹੋਈ ਸੀ। ਠੀਕ ਹੈ ਜੀ, ਤੇ ਅੱਜ ਅਗੇਨ creta ਲਾਂਚ ਹੋਈ ਹੈ। ਅਪਰੋਕਸ 8 ਸਾਲ creta ਨੂੰ ਹੋ ਗਏ ਆਂਦੇ ਕੰਟੀਨਿਊ ਤੇ 8 ਸਾਲ ਤੋਂ ਗੱਡੀ ਵੇਟਿੰਗ ਤੇ ਹੈ। ਐਦਾਂ ਦੀ ਮਤਲਬ ਕੋਈ ਮੰਥ ਜਾਂ ਕੋਈ ਇਅਰਸ ਜਾਂ ਕੋਈ ਡੇ ਨਹੀਂ ਆਇਆ ਕਿ ਬਿਨਾ ਬੁਕਿੰਗਸ ਤੋਂ ਕਸਟਮਰ ਨੂੰ ਗੱਡੀ ਮਿਲਦੀ ਹੋਵੇ creta। ਤੇ 3 SUV market ਚ ਆਉਂਦੀ ਹੈ, ਜਿਹਦੇ ਵਿੱਚੋਂ ਸਭ ਤੋਂ ਵੱਧ ਵਿਕਣ ਵਾਲੀ ਕਾਰ ਸਾਡੀ creta ਹੈ। ਅਗਰ ਤੁਸੀਂ ਦੇਖੋਗੇ, ਅੱਜ ਵੀ ਅਸੀਂ creta ਦੀ ਬੁਕਿੰਗਸ ਲੈ ਰਹੇ ਹਾਂ, 1 ਸਾਲ ਦੀ ਵੇਟਿੰਗ ਤੇ ਹੈ ਗੱਡੀ। ਕੋਈ ਵੀ ਕਸਟਮਰ ਡੀਜ਼ਲ ਤੇ ਡੀਜ਼ਲ ਪੈਟਰੋਲ ਦੋਨੋਂ ਆ ਰਿਹਾ ਹੈ। ਕਈਆਂ ਨੂੰ ਮਾਰਕੀਟ ਲੱਗ ਰਿਹਾ ਸੀ ਕਿ creta ਆਏਗੀ ਤਾਂ ਹੁੰਡਈ ਵਾਲੇ ਡੀਜ਼ਲ ਨਹੀਂ ਦੇਣਗੇ। ਅਦਰਸ ਕੰਪਨੀ ਨੇ ਡੀਜ਼ਲ ਗੱਡੀ ਬੰਦ ਕਰਤੀ ਹੈ। ਓਨਲੀ ਹੁੰਡਈ ਹੈਗੀ ਜਿਹੜੀ creta ਤੁਹਾਨੂੰ ਇਸ ਵਾਰ ਵੀ ਉਹਨੇ ਡੀਜ਼ਲ 'ਚ ਦਿੱਤੀ ਹੈ। ਡੀਜ਼ਲ ਐਂਡ ਪੈਟਰੋਲ ਦੋਨੋਂ 'ਚ ਹੈ, ਆਟੋਮੈਟਿਕ ਐਂਡ ਮੈਨੂਅਲ ਦੋਨੋਂ 'ਚ ਹੈ ਤੇ ਇਹਦੇ 'ਚ ਅਲਟੀਮੇਟ ਫੀਚਰਸ ਦਿੱਤੇ ਹੋਏ ਹੈ। ਕਾਫੀ ਫੀਚਰਸ ਉਹਨਾਂ ਨੇ ਐਡ ਕੀਤੇ ਹੈ। ਅਡਾਸ ਲੈਵਲ 2 ਉਹਨਾਂ ਨੇ ਦੇਤਾ ਵਿਦ 19 ਸੇਫਟੀ features. ਉਸ ਤੋਂ ਇਲਾਵਾ 360 ਡਿਗਰੀ ਕੈਮਰਾ creta 'ਚ ਆ ਗਿਆ। ਅਗੇਨ ਆਪਾਂ ਗੱਲ ਕਰੀਏ ਤਾਂ ਫਰੰਟ ਕੈਮਰਾ ਸੈਂਸਰ ਕਾਰ 'ਚ ਹੈ, ਡਿਊਲ ਜ਼ੋਨ AC ਹੈ, ਸਟੈਂਡਰਡ ਟੈਲੀਸਕੋਪ ਸਟੀਅਰਿੰਗ ਹੈ, ਨਿਊ ਬੋਲਡ ਲੁੱਕ ਹੈ, ਸਰਾਊਂਡਿੰਗ ਮਿਰਰ ਹੈ ਐਂਡ 10.25 ਦੀ ਡਿਸਪਲੇ ਹੈ। ਮੈਨੂਅਲ 'ਚ ਵੀ ਅਡਾਸ ਹੈ ਤੇ 6 ਏਅਰ ਬੈਗ ਨਾਲ ਆ ਰਹੀ ਹੈ ਤੇ ਬੇਸਿਕ ਮਾਡਲ ਵੀ ਇਹਦੇ 'ਚ 6 ਏਅਰ ਬੈਗਸ ਆ ਰਹੇ ਹੈ। ਹੁੰਡਈ ਸੇਫਟੀ ਨੂੰ ਬਹੁਤ ਜ਼ਿਆਦਾ ਮੱਦੇਨਜ਼ਰ ਰੱਖਦੇ ਹੋਏ, ਬਹੁਤ ਜ਼ਿਆਦਾ ਧਿਆਨ ਰੱਖਦੇ ਕਸਟਮਰਸ ਦਾ ਸੇਫਟੀ ਨੂੰ ਲੈ ਕੇ, ਤੁਸੀਂ ਦੇਖੋਗੇ ਸਾਡੇ ਕੋਈ ਵੀ ਕਾਰ ਹੈ, ਫਸਟ ਮਾਡਲ 'ਚ ਹੀ ਸਾਡੇ 6 ਏਅਰ ਬੈਗਸ ਆ ਰਹੇ ਹੈ ਤੇ ਗੱਡੀ 'ਚ ਸੇਫਟੀ ਵੀ ਬਹੁਤ ਹੈ, ਫੀਚਰਸ ਵੀ ਬਹੁਤ ਐਡ ਕੀਤੇ ਹੈ। ਗੱਡੀ ਦੀ ਬੁਕਿੰਗਸ ਅਸੀਂ ਆਲਰੇਡੀ ਓਪਨ ਕਰਤੀ ਹੈ। ਕੋਈ ਵੀ ਸਾਡੇ ਕੋਲ ਡੀਜ਼ਲ ਪੈਟਰੋਲ ਦੀ ਗੱਡੀ ਬੁੱਕ ਕਰਾਉਂਦਾ ਹੈ ਤਾਂ ਐਸ ਪਰ ਹੁੰਡਈ ਜੋ ਵੀ ਵੇਟਿੰਗ ਪੀਰੀਅਡ ਹੈ, ਅਸੀਂ ਕਾਰ ਐਸ ਸੂਨ ਐਸ ਪੋਸੀਬਲ ਉਹਨਾਂ ਨੂੰ ਅਰੇਂਜ ਕਰਾਵਾਂਗੇ। ਕਲਰਸ ਇਸ ਵਾਈਟਸ ਆ ਰਿਹਾ, ਵਾਈਟ ਹੈ, ਬਲੈਕ ਹੈ, ਗ੍ਰੇ ਹੈ ਐਂਡ ਇੱਕ ਨਿਊ ਕਲਰ ਬਲੈਕ ਵੀ ਆ ਰਿਹਾ। ਇੱਕ ਨਿਊ ਕਲਰ ਉਹਨਾਂ ਨੇ ਹੁੰਡਈ ਨੇ ਹੋਰ ਲਾਂਚ ਕੀਤਾ ਹੈ।
ਜੀ, ਪੁਰਾਣੀ ਗੱਡੀ ਦੀ ਵੇਟਿੰਗ ਤਾਂ ਸੀਗੀ, ਇਸ ਗੱਡੀ ਦੀ
ਇਸ ਗੱਡੀ ਦੀ ਵੀ ਵੇਟਿੰਗ ਹੈ ਸਰ। ਪੁਰਾਣੀ ਗੱਡੀ ਦੀ ਵੇਟਿੰਗ ਸੀ ਲਾਸਟ ਮੰਥ ਤੱਕ, ਅਸੀਂ ਇਸ ਮੰਥ ਤੱਕ ਲਾਸਟ ਪੀਸ ਸੇਲ ਕੀਤਾ ਹੈ, ਉਹ ਵੀ ਵੇਟਿੰਗ ਤੇ ਹੀ ਸੇਲ ਕੀਤਾ ਹੈ ਤੇ ਕਾਫੀ ਅੱਛੀ ਬੁਕਿੰਗ ਆ ਰਹੀ ਹੈ। ਆਲਰੇਡੀ ਸਾਡੇ HML staff ਆਏ ਹੋਏ ਸੀ, ਹੁਣ ਦੱਸਿਆ ਸੀ ਹਿੰਦੁਸਤਾਨ 'ਚ 5 ਮਿੰਟ 'ਚ ਇੱਕ ਕਾਰ ਵਿਕਦੀ ਹੈ, ਉਹ ਹੁੰਡਈ creta ਹੈ, ਜੋ ਕਿ ਸਾਡੇ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਹੈ।
ਜੀ, ਵੇਰੀਐਂਟ ਕਿੰਨੇ ਨੇ ਇਸ ਗੱਡੀ ਦੇ, creta ਦੇ?
ਵੇਰੀਐਂਟ ਸਰ ਦੇਖੋ, ਆਦੇ ਈ ਮਾਡਲ ਆਂਦਾ ਹੈ, EX ਆ ਰਿਹਾ ਹੈ, S ਆ ਰਿਹਾ ਹੈ, SO ਆ ਰਿਹਾ ਹੈ, SX tech ਆ ਰਿਹਾ ਹੈ, SXO manual ਆ ਰਿਹਾ ਹੈ, SXO automatic ਆ ਰਿਹਾ ਹੈ, ਆਟੋਮੈਟਿਕ ਵੀ ਆ ਰਿਹਾ ਸਰ।
ਸਨਰੂਫ ਵੀ ਆ ਰਹੀ ਹੈ ਸਰ। ਸਨਰੂਫ ਥੋੜਾ ਸਾ ਮਤਲਬ ਟੌਪ ਐਂਡ ਮਾਡਲ ਚ ਆ ਜਾਂਦੇ, ਟੌਪ ਐਂਡ ਤੋਂ ਇੱਕ ਨੀਚੇ ਵਾਲੇ ਮਾਡਲ SX model ਤੋਂ ਸਨਰੂਫ ਸਟਾਰਟ ਹੋ ਜਾਂਦੀ ਹੈ। ਵੈਂਟੀਲੇਟਡ ਸੀਟਸ ਵੀ ਆ ਰਹੀ ਹੈ, ਅਲੋਏ ਵੀਲਸ ਵੀ ਆ ਰਹੇ ਹੈ, ਬੋਸ ਦਾ ਮਿਊਜ਼ਿਕ ਸਿਸਟਮ ਆ ਰਿਹਾ ਹੈ। ਕਾਫੀ ਫੀਚਰਸ ਐਡ ਕੀਤੇ ਹੈ ਕੰਪਨੀ ਨੇ।
ਇਹ ਸਰ, price ਦੀ ਗੱਲ ਕੀਤੀ ਹੈ, ਬੇਸ ਮਾਡਲ ਦਾ price ਕੀ ਹੈ ਤੇ ਟੌਪ ਮਾਡਲ ਦਾ?
ਸਰ ਦੇਖੋ, ਬੇਸ ਮਾਡਲ ਜਿਹੜਾ ਅਪਰੋਕਸ price ਸ਼ੋਰੂਮ price ਹੈ 11 ਲੱਖ ਤੋਂ ਸਟਾਰਟ ਹੈ, 10 ਲੱਖ 99 ਜਾਂ 900 ਦੀ ਕਾਰ ਹੈ ਪੈਟਰੋਲ। price ਹਜੇ ਸਾਨੂੰ ਲਾਂਚ ਅੱਜ ਆ ਗਿਆ price ਤੇ ਈਵਨਿੰਗ ਤੱਕ ਅਸੀਂ ਸਾਨੂੰ WhatsApp ਜੋ ਵੀ ਸਾਡੇ ਕਸਟਮਰਸ ਹੈ ਉਹਨਾਂ ਨੂੰ ਅਸੀਂ ਕਲੀਅਰ ਕਰ ਦਾਂਗੇ ਜੋ ਵੀ ਔਨ ਰੋਡ price ਪਏਗੀ। ਬੇਸਿਕ ਮਾਡਲ ਹੀ ਪੈਟਰੋਲ 11 ਲੱਖ ਤੋਂ ਸਟਾਰਟ ਹੈ। ਅਗਰ ਡੀਜ਼ਲ ਤੁਸੀਂ ਅਪਰੋਕਸ ਜਾਓਗੇ ਤਾਂ 22 ਲੱਖ ਤੱਕ ਟੌਪ ਮਾਡਲ ਵਾਲਾ ਅਪਰੋਕਸ ਜਾਏਗਾ। ਟੈਂਟੇਟਿਵ price ਹੈ, ਅਜੇ ਐਗਜ਼ੈਕਟ price ਮੇ ਬੀ ਈਵਨਿੰਗ ਤੱਕ ਆ ਜਾਏਂਗੇ।
ਸਰ, ਇਹ ਤਾਂ ਗੱਡੀ ਅੱਜ ਲਾਂਚ ਕੀਤੀ ਹੈ, ਪਿਛਲੀ creta ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਐਕਸਪੀਰੀਅੰਸ ਰਿਹਾ?
ਸਰ, ਬਹੁਤ ਹੀ ਅੱਛਾ ਐਕਸਪੀਰੀਅੰਸ ਰਿਹਾ ਹੈ। ਆਪਣੇ ਲੁਧਿਆਣਾ ਵਾਸੀਆਂ ਨੂੰ ਦੇਖੋ ਜੀ, ਕਾਰ ਦੇ ਬਹੁਤ ਹੀ ਸ਼ੌਕੀਨ ਨੇ। ਅਗਰ ਤੁਸੀਂ ਲੁਧਿਆਣਾ ਦੀ ਗੱਲ ਕਰਾਂਗੇ ਤਾਂ ਲੁਧਿਆਣਾ ਤੋਂ ਹਰ ਲਗਜ਼ਰੀ ਕਾਰ ਹੈ, ਇੱਦਾਂ ਦੀ ਕੋਈ ਕਾਰ ਨਹੀਂ ਜਿਹੜੀ ਲੁਧਿਆਣੇ 'ਚ ਨਹੀਂ ਹੈ।
ਜੀ
ਤੇ ਲੁਧਿਆਣਾ ਵਾਸੀਆਂ ਦੇ ਜੀ ਨੂੰ ਬਹੁਤ ਪਸੰਦ ਹੈ। ਜਿੱਦਾਂ ਲੁਧਿਆਣਾ ਦੇ ਰੋਡ ਹੈ, ਤੁਹਾਨੂੰ ਪਤਾ ਕਿੱਦਾਂ ਦੇ ਰੋਡਸ ਹੈ, ਤੇ ਉੱਥੇ ਵੀ ਬਹੁਤ ਸਸਪੈਂਸ਼ਨ ਵਗੈਰਾ ਵੀ ਬਹੁਤ ਅੱਛੀ ਹੈ ਕਾਰ ਦੀ, ਤੇ ਲੁਧਿਆਣਾ ਵਾਲੇ ਬਹੁਤ ਲਾਈਕ ਕਰ ਰਹੇ ਆ ਕਾਰ ਨੂੰ ਤੇ ਅੱਛੀ ਬੁਕਿੰਗ ਸਹੀ ਕਰ ਚੁੱਕੇ ਆ। ਅਪਰੋਕਸ 500 ਪਲੱਸ ਅਸੀਂ ਬੁਕਿੰਗ ਕਰ ਚੁੱਕੇ ਹਾਂ ਤੇ ਬੁਕਿੰਗ ਓਪਨ ਕੀਤੇ ਸਾਨੂੰ ਅਪਰੋਕਸ 1 ਵੀਕ ਹੋਇਆ ਤੇ ਕਾਫੀ ਅੱਛਾ ਰਿਸਪੌਂਸ ਆ ਰਿਹਾ ਕੰਪਨੀ ਤੋਂ।
ਜੀ 500 ਪਲੱਸ ਤੁਸੀਂ ਬੁਕਿੰਗ ਕਰ ਇਹ ਨਾਰਦਰਨ ਹੁੰਡਈ ਦੇ ਵਿੱਚ?
ਬੁਕਿੰਗ ਕਰ ਚੁੱਕੇ ਹਾਂ ਸਰ ਅਸੀਂ। Northern Hyundai sir, only Northern Hyundai. ਤੇ ਬਹੁਤ ਜ਼ਿਆਦਾ ਮਤਲਬ ਕਿ ਲੋਕੀ ਪਰਸਨਸ ਹੈ ਜੇ ਲੁਧਿਆਣਾ ਦੇ, ਬਹੁਤ ਜ਼ਿਆਦਾ ਪਿਆਰ ਕਰ ਰਹੇ ਹੈ ਗੱਡੀ ਨੂੰ, ਬਹੁਤ ਜ਼ਿਆਦਾ ਲਾਈਕ ਕਰ ਰਹੇ ਹੈ ਤੇ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ। ਤੁਸੀਂ ਅੱਜ ਵੀ ਅਗਰ ਹੁੰਡਈ ਦੀ ਮਾਰਕੀਟ 'ਚ ਕਾਰ ਦੇਖੋਗੇ, ਅਪਰੋਕਸ ਦੂਸਰੀ ਕਾਰ ਹੁੰਡਈ ਦੀ ਹੈ।
ਜੀ,
creta ਅਗਰ ਦੇਖੋਗੇ ਰੋਡ ਤੇ, ਤੁਹਾਨੂੰ ਮਤਲਬ ਕਿ ਦੂਜੀ ਕਾਰ ਹੀ creta ਦਿਖ ਜਾਊਗੀ।
Thank you.
Thank you ਜੀ।
Cameraman Satwant Matharu ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।